ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਾਂਗੇ ਦੋ ਮੁੱਦਿਆਂ ਤੇ। ਸਰਦਾਰ ਚਰਨਜੀਤ ਸਿੰਘ ਚੰਨੀ ਨੇ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਹੱਕ ਦੇ ਵਿੱਚ ਇੱਕ ਵੱਡਾ ਬਿਆਨ ਦਿੱਤਾ, ਉਸ ਤੋਂ ਬਾਅਦ ਵਿਰੋਧੀਆਂ ਦੀ ਜਿਹੜੀ ਨੀਂਦ ਉੱਡੀ ਪਈ ਆ, ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਵੀ ਆਪਾਂ ਗੱਲ ਕਰਾਂਗੇ। ਤੁਸੀਂ ਵੀਡੀਓ ਨਾਲ ਜੁੜੇ ਰਹੋ। ਗੱਲ ਕਰਦੇ ਹਾਂ ਕਿ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਖਡੂਰ ਸਾਹਿਬ ਤੋਂ ਐਮਪੀ ਨੇ, ਪਹਿਲਾਂ ਆਪਾਂ ਗੱਲ ਕਰ ਲਈਏ ਕਿ ਸਾਰਿਆਂ ਨੂੰ ਪਤਾ ਕਿ ਉਹਨਾਂ ਤੇ ਐਨਐਸਏ ਲਗਾ ਕੇ ਜਿਹੜਾ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਕੀਤਾ ਹੋਇਆਗਾ। ਪਰ ਇੱਕ ਹਾਈ ਕੋਰਟ ਦੇ ਵਿੱਚ ਜਿਹੜੀ ਪਟੀਸ਼ਨ ਦਾਇਰ ਕੀਤੀ ਆ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਵੱਲੋਂ, ਉਹਨਾਂ ਦੇ ਪਰਿਵਾਰ ਵੱਲੋਂ, ਤੇ ਜਿਹੜੀ ਉਹਦੀ ਸੁਣਵਾਈ ਸੀ, ਉਹਦੇ ਸਾਥੀਆਂ ਸਮੇਤ ਉਹਦੀ ਸੁਣਵਾਈ ਸੀ, ਉਹ ਕੱਲ੍ਹ ਜਿਹੜੀ ਹਾਈ ਕੋਰਟ ਦੇ ਵੱਲੋਂ ਜਿਹੜਾ ਵਕੀਲਾਂ ਦੀ ਹੜਤਾਲ ਕਰਕੇ ਜਿਹੜਾ ਦੱਸਿਆ ਜਾ ਰਿਹਾ ਕਿ ਉਹ ਇੱਕ ਵਾਰੀ ਅਠਾਈ ਅਗਸਤ ਤੱਕ ਜਿਹੜੀ ਟਲ ਗਈ ਆ। ਭਾਵ ਕਿ ਹੁਣ ਜਿਹੜੀ ਪੇਸ਼ੀ ਆ ਉਹ ਅਠਾਈ ਅਗਸਤ ਨੂੰ ਹੋਵੇਗੀ। ਇਹ ਇੱਕ ਚਲੋ ਕੁਦਰਤ ਦਾ ਜਿਹੜਾ ਇੱਕ ਵਰਤਾਰਾ ਹੈਗਾ, ਜਿੰਨਾ ਟਾਈਮ ਜਿਸ ਬੰਦੇ ਨੇ ਜੋ ਵੀ ਭੋਗਣਾ, ਜੋ ਕਿਸਮਤ ਦੇ ਵਿੱਚ ਲਿਖਿਆ ਹੁੰਦਾ, ਉਹ ਹੋ ਕੇ ਰਹਿਣਾ। ਗੱਲ ਆਪਾਂ ਚਰਨਜੀਤ ਸਿੰਘ ਚੰਨੀ ਦੇ ਕਰਦੇ ਆ। ਜਿਸ ਦਿਨ ਤੋਂ ਲੋਕ ਸਭਾ ਦੇ ਵਿੱਚ ਚਰਨਜੀਤ ਸਿੰਘ ਚੰਨੀ ਵੱਲੋਂ ਜਿਹੜਾ ਇੱਕ ਪੰਜਾਬ ਦੇ ਵੱਖ-ਵੱਖ ਮੁੱਦਿਆਂ ਨੂੰ ਉਭਾਰਿਆ ਗਿਆ ਤੇ ਚੁੱਕਿਆ ਗਿਆ, ਜਿਨ੍ਹਾਂ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦਾ ਮੁੱਦਾ ਵੀ ਇੱਕ ਆ। ਭਾਈ ਚਰਨਜੀਤ ਸਿੰਘ ਚੰਨੀ ਨੇ ਗੱਲ ਇਹ ਕਹਿ ਦਿੱਤੀ ਕਿ ਜਿਹੜਾ ਵੀਹ ਲੱਖ ਦੇ ਕਰੀਬ ਜਿਹੜਾ ਲੋਕਾਂ ਨੇ ਨੁਮਾਇੰਦਾ ਚੁਣਿਆ, ਉਹਦਾ ਐਮਪੀ ਚੁਣਿਆਗਾ ਖਡੂਰ ਸਾਹਿਬ ਤੋਂ, ਉਹਨਾਂ ਤੇ ਐਨਐਸਏ ਲਗਾ ਕੇ ਉਹਨਾਂ ਨੂੰ ਜਿਹੜਾ ਜੇਲ੍ਹ ਦੇ ਵਿੱਚ ਬੰਦ ਕੀਤਾ ਗਿਆ ਗਾ ਤੇ ਲੋਕ ਸਭਾ ਦੇ ਵਿੱਚ ਉਹਨਾਂ ਨੂੰ ਬੋਲਣ ਦਾ ਮੌਕਾ ਨਹੀਂ ਦਿੱਤਾ ਗਿਆ। ਇਹ ਸਰਕਾਰ ਇੱਕ ਐਮਰਜੈਂਸੀ ਲਗਾਈ ਬੈਠੀ ਆ। ਸਿੱਧੂ ਮੂਸੇਵਾਲੇ ਦਾ ਕਤਲ ਨੂੰ ਲੈ ਕੇ ਉਹਨੇ ਸਵਾਲ ਚੁੱਕੇ ਦੇ ਵੱਡੇ। ਭਾਵ ਕਿ ਜਿਹੜਾ ਚਰਨਜੀਤ ਸਿੰਘ ਚੰਨੀ ਆ, ਬੜਾ ਇੱਕ ਮੈਂ ਕਹਿੰਦਾ ਸਿਆਣਪ ਵਾਲਾ, ਸੂਝ ਵਾਲਾ ਜਿਹੜਾ ਵਿਅਕਤੀ ਆ। ਮੈਂ ਕਾਫੀ ਲੰਬੇ ਟਮੇ ਸਮੇਂ ਤੋਂ ਵੇਖਦਾ ਕਿ ਨਿਮਰਤਾ ਬੜੀ ਆ ਚਰਨਜੀਤ ਸਿੰਘ ਚੰਨੀ ਦੇ ਵਿੱਚ। ਮੈਂ ਵੇਖਿਆ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮਿਲਣਾ ਤੇ ਮੁੱਖ ਮੰਤਰੀ ਹੁੰਦੇ ਉਹਨਾਂ ਦੇ ਪੈਰੀ ਹੱਥ ਲਾਉਣੇ, ਸਿਮਰਜਾ ਸਿਮਰਨਜੀਤ ਸਿੰਘ ਮਾਨ ਨੂੰ ਮਿਲਦਾ ਤਾਂ ਉਹਨਾਂ ਦੇ ਪੈਰੀ ਹੱਥ ਲਾਉਂਦਾ। ਤੇ ਮੈਂ ਕਈ ਹੋਰ ਜਿਹੜੇ ਸ਼ਖਸੀਅਤ ਜਿਹੜੇ ਉਹਨਾਂ ਨੂੰ ਲੱਗਦਾ ਕਿ ਮੈਥੋਂ ਵੱਡੇ ਨੇ ਜਾਂ ਇਹਨਾਂ ਦਾ ਸਤਿਕਾਰ ਕਰਨਾ ਚਾਹੀਦਾ। ਇੱਕ ਮੁੱਖ ਮੰਤਰੀ ਆ, ਇੱਕ ਮੁੱਖ ਮੰਤਰੀ ਰਿਹਾ ਹੋਵੇ ਤੇ ਉਹ ਐਡਾ ਵੱਡਾ ਜਿਹੜਾ ਸਤਿਕਾਰ ਕਰਦਾ ਹੈਗਾ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ। ਲੋਕਾਂ ਨੇ ਜਿੱਦਾਂ ਭੌਂਕਣਾ, ਬਕਵਾਸ ਕਰਨਾ, ਉਹ ਕਰੀ ਜਾਣ।
ਬੜਾ ਇੱਕ ਠੰਡੇ ਸੁਭਾਅ ਦਾ ਬੰਦਾ ਹੈਗਾ ਤੇ ਬੜਾ ਦਲੀਲ ਦੇ ਨਾਲ ਜਿਹੜਾ ਗੱਲਾਂ ਕਰਦਾ ਗਾ। ਗੱਲ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਮੁੱਦਾ ਕੀ ਚੁੱਕ ਦਿੱਤਾ, ਭੇਡਾਂ ਦਾ ਮਰਨ ਹੋਇਆ ਪਿਆ ਗਾ। ਹਲਕੇ ਕੁੱਤੇ ਵਾਂਗੂ ਕੰਧਾਂ ਵਿੱਚ ਵੱਜਦੇ ਫਿਰਦੇ ਨੇ। ਹੁਣ ਦੇਖਿਆ ਕਹਿੰਦੇ ਰਵਨੀਤ ਬਿੱਟੂ ਉਹ ਕੰਨਾਂ 'ਚ ਮੈਕ ਜੇ ਲੈ ਕੇ ਦੇਖਦਾ, ਤੁਸੀਂ ਸਾਰਿਆਂ ਨੇ ਦੇਖਿਆ ਹੋਣਾ, ਖੱਚਰ ਹਾਸੀ ਹੱਸੀ ਜਾਂਦਾ ਸੀ। ਪੰਜਾਬੀ ਦੀ ਇੱਕ ਕਹਾਵਤ ਆ, ਜਿਹੜਾ ਬੰਦਾ ਨਾ ਖੁੱਲ੍ਹ ਕੇ ਹੱਸੇ ਨਾ ਕੋਈ ਜ਼ਿਆਦਾ ਹੱਸੇ, ਵਿੱਚ ਹੀ ਜਿਹੜਾ ਆਪਾਂ ਵੀ ਕਹਿ ਦਈਏ ਕਿ ਅੰਦਰ ਹੀ ਮੁਸਕਰਾਈ ਜਾਵੇ, ਉਹਨੂੰ ਖੱਚਰ ਹਾਸੀ ਕਹਿੰਦੇ ਨੇ ਪੰਜਾਬੀ ਦੇ ਵਿੱਚ, ਠੇਠ ਪੰਜਾਬੀ ਦੇ ਵਿੱਚ। ਤੇ ਉਹਦੀ ਕੋਈ ਬਾਤ ਤਾਂ ਚੱਲਦੀ ਨਹੀਂ ਸੀ। ਚਰਨਜੀਤ ਸਿੰਘ ਚੰਨੀ ਨੇ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਦਾ ਨਾਮ ਲਿਆ ਤਾਂ ਉਹਦੇ ਕੋੜ ਚੱਲਣ ਵਾਲਾ ਹੋ ਗਿਆ, ਉਹਦੇ ਤੀਰ ਵੱਜਣੇ ਸ਼ੁਰੂ ਹੋ ਗਏ ਹਿੱਕ ਦੇ ਵਿੱਚ। ਫਿਰ ਉਹਨੇ ਵੀ ਸੋਚਿਆ ਕਿ ਹੁਣ ਇਹਦੇ ਤੇ ਭੜਾਸ ਕਿਵੇਂ ਕੱਢੀ ਜਾਵੇ, ਚਰਨਜੀਤ ਸਿੰਘ ਚੰਨੀ ਨੂੰ ਦਬਾਇਆ ਕਿਵੇਂ ਜਾਵੇ, ਇਹਦਾ ਮੌਕਾ ਉਹ ਲੱਭਦਾ ਰਿਹਾ। ਤੇ ਚਰਨਜੀਤ ਸਿੰਘ ਚੰਨੀ ਨੇ ਕਹਤਾ ਵੀ ਲੈ ਤੈਨੂੰ ਮੌਕਾ ਲੱਭਦਾ ਹੈਗਾ, ਤੇ ਉਹਦੀ ਪੂਛ ਉੱਤੇ ਜਦੋਂ ਪੈਰ ਧਰ ਦਿੱਤਾ ਤੇ ਫਿਰ ਉਹ ਆਪਦੇ ਦਾਦੇ ਦੇ ਜਿਹੜੇ ਕਿੱਸੇ ਪਾਉਣ ਲੱਗ ਗਿਆ। ਕਹਿੰਦਾ ਮੇਰੇ ਦਾਦੇ ਨੇ ਕਾਂਗਰਸ ਦੇ ਵਾਸਤੇ ਨਹੀਂ, ਦੇਸ਼ ਵਾਸਤੇ ਕਹਿੰਦਾ ਕੁਰਬਾਨੀ ਕੀਤੀ ਆ। ਇਹ ਸਾਰਾ ਬੱਚਾ ਬੱਚਾ ਜਾਣਦਾ, ਸਿੱਖ ਕੌਮ ਜਾਣਦੀ ਹੈ ਤੇਰੇ ਦਾਦੇ ਨੂੰ ਕਿ ਤੇਰੇ ਦਾਦੇ ਨੇ ਜਿਹੜੇ ਕੰਮ ਕੀਤੇ ਨੇ, ਜਿਹੜੇ ਕਾਰੇ ਕੀਤੇ ਨੇ, ਉਹ ਕਾਲੇ ਅੱਖਰਾਂ ਦੇ ਵਿੱਚ ਇਤਿਹਾਸ ਲਿਖਿਆ ਪਿਆ ਗਾ। ਦੇਸ਼ ਲਈ ਕੁਰਬਾਨੀ ਨਹੀਂ ਕੀਤੀ ਉਹਨੇ, ਨਾ ਉਹਨੇ ਕੋਈ ਪੰਜਾਬ ਲਈ ਕੀਤੀ ਆ, ਉਹਨਾਂ ਤੇ ਪੰਜਾਬ ਦਾ ਸਿੱਖ ਨੌਜਵਾਨਾਂ ਦਾ ਘਾਣ ਕੀਤਾ ਗਾ ਤੇਰੇ ਦਾਦੇ ਨੇ ਬਿੱਟੂ। ਇਹ ਤੂੰ ਭੁਲੇਖੇ ਵਿੱਚ ਆ ਤੇ ਤੇਰੇ ਭਰਮ ਆ ਤੁਹਾਡੇ ਟੱਬਰ ਦੇ ਵਿੱਚ ਕਿ ਤੁਸੀਂ ਪਤਾ ਨਹੀਂ ਉਹਨੇ ਕੀ ਮਾਰਕਾ ਮਾਰ ਦਿੱਤਾ ਤੇ ਜਿਹੜਾ ਕਿ ਉਹਨੇ ਘਾਣ ਕਿਵੇਂ ਕੀਤਾ ਸਾਰਿਆਂ ਨੂੰ ਪਤਾ। ਦੂਜੇ ਪਾਸੇ ਆਪਾਂ ਗੱਲ ਕਰਦੇ ਹਾਂ ਚਰਨਜੀਤ ਸਿੰਘ ਚੰਨੀ ਤੋਂ ਬਾਅਦ ਇੱਕ ਹੋਰ ਐਮਪੀ ਕਾਂਗਰਸ ਦਾ ਰਾਜ ਕੁਮਾਰ ਵੇਰਕਾ, ਉਹਨਾਂ ਨੇ ਵੀ ਭਾਈ ਅੰਮ੍ਰਿਤਪਾਲ ਸਿੰਘ ਦੇ ਤੇ ਚੰਨੀ ਦੇ ਹੱਕ ਦੇ ਵਿੱਚ ਜਿਹੜੇ ਉਹ ਆਣ ਖੜ੍ਹ ਗਏ ਨੇ। ਮੈਂ ਤੁਹਾਨੂੰ ਪਹਿਲਾਂ ਮੈਂ ਉਹਨਾਂ ਦੀ ਵੀਡੀਓ ਸੁਣਾਉਂਦਾ ਤੇ ਫਿਰ ਆਪਾਂ ਅੱਗੇ ਗੱਲਬਾਤ ਕਰਦੇ ਹਾਂ ਕਿ ਵੇਰਕਾ ਸਾਹਿਬ ਨੇ ਬਹੁਤ ਵਧੀਆ ਦਲੀਲਾਂ ਦੇ ਨਾਲ ਜਿਹੜੇ ਸਵਾਲ ਦਿੱਤੇ ਨੇ, ਕਿਉਂਕਿ ਮੈਂ ਪਹਿਲਾਂ ਵੀ ਕਿਹਾ ਗਾ ਕਿ ਜਿਹੜਾ ਵੀ ਬੰਦਾ ਕਿਸੇ ਮਰਜ਼ੀ ਪਾਰਟੀ ਦੇ ਵਿੱਚ ਹੋਵੇ, ਸਾਨੂੰ ਪਾਰਟੀ ਨਾਲ ਕੋਈ ਮਤਲਬ ਨਹੀਂ। ਜਿਹੜਾ ਸਿੱਖ ਕੌਮ ਦੀ ਗੱਲ ਕਰਦਾ, ਜਿਹੜਾ ਪੰਜਾਬ ਦੀ ਗੱਲ ਕਰਦਾ, ਜਿਹੜਾ ਭਾਈਚਾਰੇ ਦੀ ਗੱਲ ਕਰਦਾ, ਉਹਦਾ ਸਾਨੂੰ ਸਤਿਕਾਰ ਕਰਨਾ ਬਣਦਾ ਗਾ।
ਜਿਹੜਾ ਕਿਸੇ ਨਾਲ ਧੱਕਾ ਹੁੰਦਾ ਗਾ, ਜੇ ਉਹ ਧੱਕੇ ਦੇ ਵਿਰੁੱਧ ਗੱਲ ਕਰਦਾ, ਸਾਨੂੰ ਉਹਦਾ ਸਤਿਕਾਰ ਕਰਨ ਕਰਨਾ ਬਣਦਾ ਗਾ। ਐਵੇਂ ਨਾ ਅਸੀਂ ਹਰ ਵੇਲੇ ਕਾਵਾਂ ਰੌਲੀ ਪਾਈ ਜਾਈਏ ਕਿ ਫਲਾਨਾ ਫਲਾਨੀ ਪਾਰਟੀ 'ਚ ਧਮਕਾ ਧਮਕੀ ਪਾਰਟੀ ਦਾ, ਪਰ ਉਹਦੇ ਜਿਹੜੇ ਗੁਣ ਔਗਣ ਆ ਬੰਦੇ ਦੇ, ਉਹ ਜ਼ਰੂਰ ਦੇਖਣੇ ਹੁੰਦੇ ਨੇ। ਤੁਹਾਨੂੰ ਰਾਜ ਕੁਮਾਰ ਵੇਰਕਾ ਦੀ ਵੀਡੀਓ ਸੁਣਾ ਦਿੰਦਾ। ਇੱਕ ਪੱਤਰਕਾਰ ਨੇ ਸਵਾਲ ਕੀਤਾ ਉਹਨਾਂ ਨੂੰ।
ਜਿਹੜਾ ਸੰਸਦ ਵਿੱਚ ਅੰਮ੍ਰਿਤਪਾਲ ਦੇ ਬਾਰੇ ਬਿਆਨ ਦਿੱਤਾ, ਉਹਦੇ ਬਾਰੇ।
ਵੀ ਸਰਦਾਰ ਚਰਨਜੀਤ ਸਿੰਘ ਚੰਨੀ ਨੇ ਇਹ ਕੀ ਗਲਤ ਕਿਹਾ? ਉਹਨਾਂ ਨੇ ਕਿਹਾ ਕਿ ਦੇਸ਼ ਦੇ ਵਿੱਚ ਐਮਰਜੈਂਸੀ ਵਰਗੇ ਹਾਲਾਤ ਹੈ। ਉਹਨਾਂ ਨੇ ਕਿਹਾ ਕਿ ਅੱਜ ਦੇਸ਼ ਦੇ ਵਿੱਚ ਜਾਤ ਪਾਤ ਦੇ ਆਧਾਰ ਤੇ ਵੰਡਿਆ ਜਾ ਰਿਹਾ, ਵੰਡੀਆਂ ਪਾਈਆਂ ਜਾ ਰਹੀਆਂ। ਅੱਜ ਲੋਕਾਂ ਨੂੰ ਇਹ ਕਿਹਾ ਜਾ ਰਿਹਾ ਹੈ ਕਿ ਬਈ ਤੁਸੀਂ ਆਪਣੀ ਦੁਕਾਨਾਂ ਤੇ ਨਾਂ ਲਿਖੋ, ਹਿੰਦੂ ਮੁਸਲਮਾਨਾਂ 'ਚ ਪਾੜਾ ਪਾਇਆ ਜਾ ਰਿਹਾ ਹੈ, ਤੇ ਉਹ ਐਮਰਜੈਂਸੀ ਵਰਗੇ ਹਾਲਾਤ ਨਹੀਂ ਹੈ। ਦੂਸਰੀ ਉਹਨਾਂ ਨੇ ਗੱਲ ਕਹੀ ਹੈ ਕਿ ਸਰਦਾਰ ਬੇਅੰਤ ਸਿੰਘ ਦੀ ਹੱਤਿਆ ਉਦੋਂ ਨਹੀਂ ਹੋਈ, ਬਲਕਿ ਉਦੋਂ ਹੋਈ ਹੈ ਜਦੋਂ ਬਿੱਟੂ ਨੇ ਬੀਜੇਪੀ ਜੁਆਇਨ ਕੀਤੀ ਹੈ, ਉਸ ਵਕਤ ਹੱਤਿਆ ਹੋਈ। ਦੂਸਰੀ ਗੱਲ ਉਹਨਾਂ ਨੇ ਕਹੀ ਹੈ ਕਿ ਅੰਮ੍ਰਿਤਪਾਲ ਹੋਰਾਂ ਦੇ ਮਾਮਲੇ 'ਚ ਜਿਹੜੀ ਉਹਨਾਂ ਨੇ ਗੱਲ ਕਹੀ ਹੈ, ਉਹਨਾਂ ਨੇ ਕਿਹਾ ਬਈ ਜੇਕਰ ਇਹ ਗਲਤ ਸੀ, ਉਹਨਾਂ ਉਹ ਦੋਸ਼ੀ ਸੀ, ਤੇ ਭਾਈ ਉਹਨੂੰ ਇਲੈਕਸ਼ਨ ਲੜਨ ਦੀ ਇਜਾਜ਼ਤ ਇਲੈਕਸ਼ਨ ਕਮਿਸ਼ਨ ਨੇ ਕਿਉਂ ਦਿੱਤੀ? ਜੇ ਇਲੈਕਸ਼ਨ ਕਮਿਸ਼ਨ ਨੇ ਇਜਾਜ਼ਤ ਦਿੱਤੀ ਹੈ ਤੇ ਫਿਰ ਵੀ ਉਹ ਗਲਤ ਸੀ, ਫਿਰ ਉਹਨੂੰ ਸਹੁੰ ਕਿਉਂ ਚੁਕਾਈ ਗਈ? ਵੀ ਤੁਸੀਂ ਪਹਿਲੇ ਪਾਰਲੀਮੈਂਟ ਤੁਸੀਂ ਸਹੁੰ ਚੁਕਾਈ ਹੈ। ਹੁਣ ਲੋਕਾਂ ਦੀ ਗੱਲ ਕਹਿਣ ਵਾਸਤੇ ਉਹਨੂੰ ਡੈਮੋਕ੍ਰੇਸੀ ਇਹ ਗੱਲ ਕਹਿੰਦੀ ਹੈ ਕਿ ਲੋਕਾਂ ਦੀ ਗੱਲ ਕਹਿਣ ਵਾਸਤੇ ਉਹ ਪਾਰਲੀਮੈਂਟ ਦੇ ਵਿੱਚ ਆਏ, ਕਾਨੂੰਨ ਆਪਣਾ ਕੰਮ ਕਰੇ, ਕੋਈ ਦੋਸ਼ੀ ਹੈ ਉਹਨੂੰ ਸਜ਼ਾ ਹੋਵੇ, ਲੇਕਿਨ ਡੈਮੋਕ੍ਰੇਸੀ ਦੇ ਵਿੱਚ, ਲੋਕਤੰਤਰ ਦੇ ਵਿੱਚ ਲੋਕਾਂ ਦੀ ਚੁਣੀ ਆਵਾਜ਼ ਨੂੰ ਨਹੀਂ ਦਬਾਇਆ ਜਾ ਸਕਦਾ।
ਡਾਕਟਰ ਸਾਹਿਬ, ਸਰਦਾਰ ਚਰਨਜੀਤ
ਕਿਉਂ ਜੀ, ਹੁਣ ਦੱਸੋ ਇਹਦੇ ਵਿੱਚ ਵੇਰਕਾ ਸਾਹਿਬ ਨੇ ਜਿਹੜੀ ਗੱਲ ਕਹੀ ਆ, ਇਹਦੇ ਵਿੱਚ ਦੱਸੋ ਕੋਈ ਗੱਲ ਹੈ ਇਸ ਤਰ੍ਹਾਂ ਦੀ? ਅਸੀਂ ਵੀ ਇਹੀ ਗੱਲਾਂ ਕਰਦੇ ਆ ਸਰਕਾਰ ਨੂੰ ਕਿ ਤੁਸੀਂ ਇੱਕ ਪਾਸੇ ਉਹ ਬੰਦਾ ਚੋਣ ਲੜਦਾ ਗਾ, ਜੋ ਵੀ ਵਿਅਕਤੀ ਆ, ਤੁਹਾਡੇ ਸੰਵਿਧਾਨ ਮੁਤਾਬਕ, ਤੁਹਾਡਾ ਨਹੀਂ ਦੇਸ਼ ਦੇ ਸੰਵਿਧਾਨ ਮੁਤਾਬਕ ਚੋਣ ਲੜਦਾ, ਚੋਣ ਜਿੱਤ ਜਾਂਦਾ ਗਾ। ਚੋਣ ਜਿੱਤਣ ਤੋਂ ਬਾਅਦ ਜਿਹੜਾ ਉਹਨੂੰ ਸਹੁੰ ਵੀ ਫਿਰ ਚੁਕਾਈ ਜਾਂਦੀ ਆ। ਕਿਸ ਤਰ੍ਹਾਂ ਚੁਕਾਈ ਜਾਂਦੀ ਆ ਸਹੁੰ? ਨਾ ਉਹਦੀ ਕੋਈ ਵੀਡੀਓ, ਨਾ ਕੋਈ ਉਹਦੀ ਆਡੀਓ, ਨਾ ਉਹਦੀ ਕੋਈ ਫੋਟੋ ਤਸਵੀਰ ਸਾਹਮਣੇ ਆਈ ਆ, ਅਤੇ ਨਾ ਜਿਸ ਤਰ੍ਹਾਂ ਚੁੱਕੀ ਆ ਸਹੁੰ ਭਾਈ ਅੰਮ੍ਰਿਤਪਾਲ ਸਿੰਘ ਨੇ, ਨਾ ਉਹ ਵਿਖਾਇਆ ਤੁਸੀਂ। ਬਾਕੀ ਸਾਰੇ ਐਮਪੀਆਂ ਦਾ ਬਾਰਾਂ ਬਾਰਾਂ ਜਿਹੜੇ ਐਮਪੀ ਨੇ, ਉਹਨਾਂ ਦੀ ਸਾਰੀ ਵੀਡੀਓਗ੍ਰਾਫੀ ਕੀਤੀ ਗਈ ਆ।
ਹੁਣ ਵੱਡਾ ਸਵਾਲ ਇਹ ਕੀਤਾ ਰਾਜ ਵੇਰਕਾ ਨੇ ਖੜਾ ਕਿ ਜਿਹੜਾ ਬੰਦਾ ਸੰਵਿਧਾਨ ਦੇ ਤੌਰ ਤੇ ਤੁਹਾਡੇ ਸੰਵਿਧਾਨ ਨੇ ਆਗਿਆ ਦਿੱਤੀ ਲੜਨ ਦੀ, ਵੋਟਾਂ ਦੇ ਲੜਿਆ, ਤੁਹਾਡੇ ਸੰਵਿਧਾਨ ਨੇ ਆਗਿਆ ਦਿੱਤੀ ਸਹੁੰ ਚੱਕਣ ਦੀ, ਸਹੁੰ ਚੁੱਕੀ, ਤਾਂ ਫਿਰ ਹੁਣ ਉਹ ਲੋਕਾਂ ਦੀ ਆਵਾਜ਼ ਬਣ ਕੇ ਜਿਹੜਾ ਲੋਕ ਸਭਾ ਦੇ ਵਿੱਚ ਕਿਉਂ ਨਹੀਂ ਆ ਸਕਦਾ? ਕਿਉਂ ਉਹਦਾ ਜਿਹੜਾ ਗਲਾ ਘੁੱਟਿਆ ਜਾ ਰਿਹਾ ਹੈਗਾ? ਫਿਰ ਤੁਸੀਂ ਕਹਿ ਰਹੇ ਹੋ ਡੈਮੋਕ੍ਰੇਸੀ, ਡੈਮੋਕ੍ਰੇਸੀ, ਫਲਾਨਾ ਕਰੇਸੀ, ਇਹ ਤੁਹਾਡੀਆਂ ਕਹਿਣ ਦੀਆਂ ਗੱਲਾਂ ਨੇ। ਇੱਥੇ ਸਾਧ ਤੁਰੇ ਫਿਰਦੇ ਨੇ ਬਾਗਾ, ਇੱਥੇ ਹੋਰ ਤੁਰੇ ਫਿਰਦੇ ਨੇ ਜਿਨ੍ਹਾਂ ਨੇ ਸਾਰਾ ਦਿਨ ਸਿੱਖਾਂ ਦੇ ਖਿਲਾਫ ਲੜ ਕੇ ਤਿਆਰ ਹੋ ਜਾਣਾ ਕਿ ਅੱਜ ਵੇਖਦੇ ਆ ਕਿ ਕਿਹੜੇ ਸਿੱਖ ਦੇ ਖਿਲਾਫ ਭੌਂਕਣਾ ਗਾ, ਕਿ ਅੱਜ ਕਿਹੜਾ ਸਿੱਖ ਆ ਸਿੱਖੀ ਦੀ ਗੱਲ ਕਰ ਰਿਹਾ ਹੈਗਾ। ਕਹਿਣ ਦਾ ਭਾਵ ਕਿ ਭਾਈ ਅੰਮ੍ਰਿਤਪਾਲ ਸਿੰਘ ਨਾ ਮੈਂ ਪਹਿਲਾਂ ਵੀ ਕਹਿ ਕੇ ਹਟਿਆ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਸਰਕਾਰਾਂ ਨੇ ਕਦੇ ਇੱਥੇ ਸਦਾ ਨਹੀਂ ਰਹਿਣਾ, ਨਾ ਕਿਸੇ ਬੰਦੇ ਨੇ ਰਹਿਣਾ। ਭਗਵੰਤ ਮਾਨ ਨੂੰ ਵੀ ਜਿਹੜਾ ਇਹੀ ਮੇਰਾ ਇੱਕ ਸਵਾਲ ਆ ਕਿ ਤੁਹਾਡੀ ਸਰਕਾਰ ਦਾ ਜਿਹੜਾ ਅੱਜ ਹਾਲ ਹੋ ਰਿਹਾ ਹੈਗਾ, ਜਿਹੜਾ ਅੱਜ ਪੰਜਾਬ ਦਾ ਹਾਲ ਹੋ ਰਿਹਾ ਹੈਗਾ, ਪੰਜਾਬ ਦੇ ਵਿੱਚ ਜਿਹੜੇ ਅਨੇਕਾਂ ਗੁੰਡਾਗਰਦੀ, ਕਤਲੋ ਗਾਰਤ, ਪਾਣੀਆਂ ਦਾ ਮੁੱਦਾ, ਨਸ਼ਿਆਂ ਦਾ ਮੁੱਦਾ, ਤੇ ਇੱਥੇ ਪਤਾ ਨਹੀਂ ਕਿੰਨੇ ਕੁ ਮੁੱਦੇ ਨੇ ਜਿਹੜੇ ਕਿ ਨਿੱਤ ਜਿਹੜੇ ਚੱਕਣ ਵਾਲੇ ਨੇ, ਉਹਨਾਂ ਨੂੰ ਅਸੀਂ ਇਗਨੋਰ ਕੀਤਾ ਜਾ ਰਿਹਾ ਹੈਗਾ, ਉਹਨਾਂ ਨੂੰ ਦਬਾਇਆ ਜਾ ਰਿਹਾ ਹੈਗਾ। ਇੱਥੇ ਥਾਂ ਥਾਂ ਧਰਨੇ ਲੱਗੀ ਜਾਂਦੇ ਆ, ਮੁਜ਼ਾਹਰੇ ਹੋ ਰਹੇ ਨੇ, ਕਿਸੇ ਨੂੰ ਪੀਣ ਵਾਲਾ ਪਾਣੀ ਆ ਜਿਹੜਾ ਧਰਤੀ ਹੇਠਲਾ ਉਹ ਮੁੱਕਦਾ ਜਾ ਰਿਹਾ। ਇੱਥੇ ਕੈਂਸਰ ਵਰਗੀਆਂ ਬਿਮਾਰੀਆਂ ਨੇ ਜਿਹੜਾ ਸੱਤਿਆਨਾਸ਼ ਕਰ ਰੱਖਿਆ ਹੈਗਾ ਤੇ ਬਹੁਤ ਵੱਡੇ ਜਿਹੜੇ ਜ਼ਹਿਰੀਲੇ ਨੇ, ਕੋਈ ਚੰਗਾ ਹਸਪਤਾਲ ਨਹੀਂ। ਤੇ ਤੁਸੀਂ ਕਹਿ ਦਿੱਤਾ ਜੀ ਅਸੀਂ ਕਲੀਨਿਕ ਮੁਹੱਲੇ ਵਿੱਚ ਹਸਪਤਾਲ ਖੋਲ੍ਹ ਦਿੱਤੇ, ਦਵਾਈ ਆ ਸਾਰੀ ਮੈਡੀਕਲਾਂ ਤੋਂ ਬਾਹਰੋਂ ਮਿਲਦੀ ਆ, ਕਿਸੇ ਹਸਪਤਾਲ ਦੇ ਵਿੱਚ ਦਵਾਈ ਨਹੀਂ, ਕਿਸੇ ਹਸਪਤਾਲ ਦੇ ਵਿੱਚ ਕੋਈ ਚੰਗਾ ਡਾਕਟਰ ਨਹੀਂ। ਤੁਹਾਡਾ ਜਿਹੜਾ ਪੰਜਾਬ ਦਾ ਜਿਹੜਾ ਹਾਲ ਹੈ ਇਸ ਵੇਲੇ ਬਹੁਤ ਜਿਹੜਾ ਬੁਰਾ ਹੋਇਆ ਪਿਆ ਗਾ। ਇਕੱਲਾ ਕੋਈ ਜਾ ਨਹੀਂ ਸਕਦਾ, ਇਕੱਲੀ ਕੋਈ ਧੀ ਭੈਣ ਨਹੀਂ ਤੁਰ ਸਕਦੀ, ਕੋਈ ਮੋਟਰਸਾਈਕਲ 'ਤੇ ਨਹੀਂ ਜਾ ਸਕਦਾ। ਪਤਾ ਨਹੀਂ ਕਿਹੜੇ ਵੇਲੇ ਲੁਟੇਰੇ ਕਿੱਥੇ ਖੜ੍ਹੇ ਹੋਣ, ਕਿੱਥੇ ਤੁਹਾਨੂੰ ਮੋਟਰਸਾਈਕਲ ਖੋਹ ਕੇ ਲੈ ਜਾਣ, ਕਿੱਥੇ ਤੁਹਾਡੇ ਕਾਚੂ ਮਾਰਨ, ਕਿੱਥੇ ਕਿਰਪਾਨ ਮਾਰਨ, ਕੋਈ ਪਤਾ ਨਹੀਂ। ਇਹ ਹਾਲ ਅੱਜ ਪੰਜਾਬ ਦਾ ਹੋ ਰਿਹਾ। ਇਹ ਮੁੱਦੇ ਨੇ ਜਿਹੜੇ ਪੰਜਾਬ ਦੇ ਚੁੱਕਣੇ ਚਾਹੀਦੇ ਨੇ। ਤੇ ਅੱਜ ਸਾਡੇ ਜਿਹੜਾ ਲੋਕ ਨੇ ਜਿਹੜੇ ਸਰਕਾਰ ਨੇ ਤਾਂ ਚੱਕਣੇ ਕੀ ਆ, ਜਿਹੜੇ ਲੋਕ ਵੱਡੇ ਵਿਦਵਾਨ ਬੈਠੇ ਨੇ ਉਹਨਾਂ ਦਾ ਵੀ ਜ਼ੋਰ ਲੱਗਿਆ ਹੋਇਆ ਕਿ ਸਿੱਖਾਂ ਦੇ ਖਿਲਾਫ ਅਸੀਂ ਕਿਵੇਂ ਜ਼ਹਿਰ ਉਗਲਣਾ, ਕਿਵੇਂ ਉਹਨਾਂ ਦੇ ਖਿਲਾਫ ਅਸੀਂ ਭੌਂਕਣਾ ਗਾ, ਉਹਨਾਂ ਨੂੰ ਇੱਕ ਹਮੇਸ਼ਾ ਜਿਹੜੀ ਹੱਡੀ ਪਾਈ ਜਾਂਦੀ ਆ, ਜਦੋਂ ਉਹ ਹੱਡੀ ਮੁੱਕ ਜਾਂਦੀ ਆ, ਫਿਰ ਉਹਨੂੰ ਹੋਰ ਹੱਡੀ ਦੀ ਭੁੱਖ ਲੱਗਦੀ ਆ, ਫਿਰ ਉਹਨੂੰ ਉਸ ਹੱਡੀ ਦੇ ਲਈ ਉਹ ਤਰਲੋ ਮੱਸੀ ਹੁੰਦਾ ਗਾ ਕਿ ਮੈਨੂੰ ਜਿਹੜੀ ਇਹ ਹੁਣ ਪਹਿਲਾਂ ਛੋਟੀ ਹੱਡੀ ਪਾਈ ਸੀ, ਉਹਨੂੰ ਵੱਡੀ ਹੱਡੀ ਕਦੋਂ ਪਾਊਗਾ ਵਾ। ਅਤੇ ਫਿਰ ਉਹ ਬੰਦਾ ਜਿਹੜਾ ਗਾ ਆਪੇ ਤੋਂ ਬਾਹਰ ਹੁੰਦਾ ਅਤੇ ਫਿਰ ਜਿਹੜਾ ਗਾ ਉਹ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ, ਭਾਈ ਅੰਮ੍ਰਿਤਪਾਲ ਸਿੰਘ ਦੇ ਭਰਾ ਦੇ ਖਿਲਾਫ, ਉਹਨਾਂ ਦੇ ਪਰਿਵਾਰ ਦੇ ਖਿਲਾਫ, ਉਹਨਾਂ ਦੇ ਸਾਥੀਆਂ ਦੇ ਖਿਲਾਫ, ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਦੇ ਖਿਲਾਫ, ਸਾਡੇ ਬੰਦੀ ਸਿੰਘ ਜਿਹੜੇ ਤੀਹ ਤੀਹ ਬੱਤੀ ਬੱਤੀ ਸਾਲਾਂ ਤੋਂ ਆ ਅੰਦਰ ਬੈਠੇ ਨੇ ਜਿਹੜੇ, ਉਹਨਾਂ ਦੇ ਖਿਲਾਫ, ਅਤੇ ਜਾਂ ਸਾਡੇ ਜਿਹੜੇ ਕੌਮ ਦੇ ਹੋਰ ਜੁਝਾਰੂ ਨੇ ਉਹਨਾਂ ਦੇ ਖਿਲਾਫ ਜਿਹੜਾ ਸਦਾ ਦੇ ਇਹ ਲੋਕ ਭੌਂਕਣਾ ਸ਼ੁਰੂ ਕਰ ਦਿੰਦੇ ਨੇ। ਵੀਡੀਓ ਕਿਸ ਤਰ੍ਹਾਂ ਲੱਗੀ ਤੁਹਾਨੂੰ? ਕਿ ਜਿਹੜਾ ਚੰਨੀ ਸਾਹਿਬ ਜਿਹੜਾ ਮੈਂ ਕਹਿ ਕੇ ਹਟਿਆਗਾ, ਉਹਨਾਂ ਨੇ ਬੜਾ ਵਧੀਆ ਜਿਹੜਾ ਇੱਕ ਮੁੱਦਾ ਚੁੱਕਿਆ ਅਤੇ ਵੇਰਕਾ ਸਾਹਿਬ ਨੇ ਬੜਾ ਵਧੀਆ ਮੁੱਦਾ ਚੁੱਕਿਆ। ਪਰ ਜੇਕਰ ਹੁਣ ਕਹਿੰਦੇ ਕਿ ਬਿੱਟੂ ਕਿ ਚਰਨਜੀਤ ਚੰਨੀ ਨੂੰ ਜਿਹੜਾ ਉਲਝਾਉਣ ਨੂੰ ਫਿਰਦਾ ਗਾ, ਮੈਂ ਪਹਿਲਾਂ ਕਿਹਾ ਗਾ ਕਿ ਸੱਚ ਹਮੇਸ਼ਾ ਕੌੜਾ ਹੁੰਦਾ। ਸੱਚ ਉਹਦੇ ਹੁਣ ਚੁੱਭ ਗਿਆ ਕੰਡਿਆਂ ਦੇ ਵਾਂਗ, ਤੀਰ ਦੇ ਵਾਂਗ ਉਹਦੇ, ਅਤੇ ਉਹ ਹੁਣ ਬੀਜੇਪੀ ਦਾ ਜਿਹੜਾ ਪਾਲਿਆ ਹੋਇਆ ਇੱਕ ਡੱਬੂ ਆ, ਫਿਰ ਉਹਨੇ ਤਾਂ ਵਫਾਦਾਰੀ ਕਰਨੀ ਆ, ਕਿਉਂਕਿ ਰੋਟੀ ਉਹਨਾਂ ਦੀ ਖਾਂਦਾ ਗਾ, ਹੱਡੀਆਂ ਉਹਨਾਂ ਦੇ ਚੱਬਦਾ ਗਾ, ਫਿਰ ਬਾਈ ਉਹਨੇ ਤਾਂ ਹੁਣ ਭੌਂਕਣਾ ਹੀ ਆ, ਉਹਦਾ ਤਾਂ ਫਰਜ਼ ਬਣਦਾ ਗਾ। ਪਰ ਚੰਨੀ ਸਾਹਿਬ ਨੂੰ ਜਾਂ ਉਹਦੀ ਪਾਰਟੀ ਨੂੰ ਜਾਂ ਵੇਰਕਾ ਸਾਹਿਬ ਨੂੰ ਜਾਂ ਕਿਸੇ ਹੋਰ ਨੂੰ ਕੋਈ ਫਰਕ ਨਹੀਂ ਪੈਣ ਵਾਲਾ। ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਆ ਕਰੋ, ਕਮੈਂਟ ਤੁਸੀਂ ਕਰਦੇ ਹੋ ਬਹੁਤ ਵਧੀਆ, ਮੈਂ ਤੁਹਾਡਾ ਹਮੇਸ਼ਾ ਰਿਣੀ ਹਾਂ। ਤੁਹਾਡੇ ਸਾਰੇ ਜਿੰਨੇ ਵੀ ਤੁਸੀਂ ਵੀਡੀਓ ਨੂੰ ਲਾਇਕ, ਸ਼ੇਅਰ, ਕਮੈਂਟ ਕਰਦੇ ਹੋ, ਸਾਰੇ ਦੋਸਤਾਂ, ਮਿੱਤਰਾਂ, ਭੈਣ ਭਰਾਵਾਂ ਦਾ ਤਹਿ ਦਿਲੋਂ ਮੈਂ ਧੰਨਵਾਦ ਕਰਦਾਗਾ। ਤੁਸੀਂ ਵੇਖਦੇ ਰਹੋ ਪੰਜਾਬੀ ਵਿਰਸਾ ਟੀਵੀ, ਮੈਂ ਹਾਂ ਮੱਖਣ ਸਿੰਘ ਉੱਭਾ।